ਆਹ ਥੱਥੀ ਨੇ ਵੱਖਰਾ ਹੀ ਰੌਲਾ ਪਾਇਆ, ਤਾਈਂ ਤਣਿੰਕੜ ਤਾਂ ਨੇ ਤੇਰਾ ਕਿਉਂ ਨਹੀਂ ਵੀਜ਼ਾ ਲਵਾਇਆ, ਹੈਂ? ਤੇ ਤੇਰਾ ਥੱਥ ਪੁਣਾ ਕਿਉਂ ਨਹੀਂ ਠੀਕ ਕਰਾਇਆ? ਕਰਦੀਆਂ ਗੱਲਾਂ ਭੜੋਸੇ ਦੀਆਂ। ਪਹਿਲਾਂ ਇਹ ਸੀ ਮੂਸੇ ਵਾਲੇ ਦੀ ਫੈਨ, ਹੁਣ ਹੋ ਗਈ ਪਖੰਡੀ ਸਾਈਂ ਦੀ ਭੈਣ। ਸੋ ਬਾਈ ਜੀ, ਇਹ ਮਸ਼ਹੂਰ ਹੋਣ ਲਈ ਜਿਹੜਾ ਜਿਹੜਾ ਮੁੱਦਾ ਹੁੰਦਾ ਆ, ਉਹਦੇ ਪਾਸੇ ਨੂੰ ਹੋ ਜਾਂਦੀ ਹੈ। ਥੱਥੀਏ, ਪਹਿਲਾਂ ਆਪਣਾ ਤੇ ਵੀਜ਼ਾ ਲਵਾ, ਕਰਦੀ ਗੱਲ। ਤੇ ਬਾਕੀ ਜਿਹੜੇ ਮਸ਼ਹੂਰ ਲੋਕ ਇਹਨਾਂ ਪਖੰਡੀਆਂ ਦਾ ਪ੍ਰਚਾਰ ਕਰਦੇ ਆ, ਉਹਨਾਂ ਦੀ ਆਪਾਂ ਇਦਾਂ ਹੀ ਕਰਾਵਾਂਗੇ। ਤੁਸੀਂ ਵੀਰ ਮੇਰਾ ਸਾਥ ਦਿਓ, ਸ਼ੇਅਰ ਕਰਿਆ ਕਰੋ ਵੀਡੀਓ, ਅੱਗੇ ਪਹੁੰਚਾਇਆ ਕਰੋ। ਜਿੰਨੇ ਵੀ ਬਾਈ ਜੀ ਪਖੰਡੀ ਆ, ਹਾਂਜੀ, ਪਖੰਡੀ, ਹਾਂਜੀ, ਜਿਹੜੇ ਮਾਈਂਡ ਕਰਦੇ ਆ, ਫਿਰ ਉਹਨਾਂ ਦਾ ਜੋ ਵੀ ਪੀਰ ਆ, ਜੋ ਵੀ ਸਾਈਂ ਆ, ਜੋ ਵੀ ਲਾਲਾਂ ਵਾਲਾ, ਜੋ ਵੀ ਆ, ਹਾਂਜੀ, ਉਹ ਪਖੰਡੀ ਹੋਊਗਾ। ਜਿਹੜੇ ਮਾਈਂਡ ਕਰਦੇ ਆ, ਆਪਾਂ ਪਖੰਡੀਆਂ ਨੂੰ ਕਹਿੰਦੇ, ਤੁਹਾਡੇ ਸਾਈਆਂ ਨੂੰ ਨਹੀਂ ਕਹਿੰਦੇ, ਪਖੰਡੀਆਂ ਨੂੰ, ਠੀਕ ਆ? ਤੇ ਜਿਹੜੇ ਮਸ਼ਹੂਰ ਇਹਨਾਂ ਦਾ ਪ੍ਰਚਾਰ ਕਰਦੇ, ਉਹਨਾਂ ਦੀ। ਬਾਕੀ ਤੁਸੀਂ ਵੀ ਦੱਸਿਓ ਵੀਰ ਮੇਰੇ ਤੇ ਸ਼ੇਅਰ ਕਰਿਓ ਤੇ ਭੇਡੋ ਤੁਹਾਡੀ ਦਾ।